ਕਿਰਪਾ ਕਰਕੇ। ਨਹੀਂ, ਆਪਾਂ ਇਹ ਦੁਬਾਰਾ ਦੇ ਦਿਓ, ਗੁਰਦੇਵ ਸਿੰਘ kaunke ਵਾਲੇ ਤੇ ਦੇ ਦਿਓ।
ਉਹ ਮੈਂ ਮੀਡੀਆ ਤੇ ਦੇਊਂਗਾ।
ਉਹ ਪਹਿਲਾਂ ਆਪਾਂ ਸੱਚ ਸਾਲ ਵਾਲੀ ਮਾਫੀ ਵਾਲੇ ਦੇ ਦਿਓ।
ਉਹ ਹੁਣ ਫਿਰ ਤੁਸੀਂ ਤੋਂ ਪੁੱਛੋ, ਮੈਂ
ਨਹੀਂ, ਤੁਸੀਂ
ਤੇ ਇੱਥੇ ਪਹਿਲਾਂ ਕਹਿੰਦੇ ਅਖੰਡ ਪਾਠ ਸਾਹਿਬ ਨਹੀਂ ਹੋਏ ਹੁਣ।
ਨਾਲ ਸੀ ਪਹਿਲਾਂ 15 ਸਾਲ ਨਾਲ ਰਹੇ ਹੋ ਤੁਸੀਂ। ਬੋਲੋ, ਨਾਲ ਨਹੀਂ ਸੀ ਕਦੇ?
ਮੈਂ ਕਿੱਥੇ ਨਾਲ ਸੀ?
ਬੋਲੋ, ਨਾਲ ਨਹੀਂ ਸੀ?
ਕਿਹਦੇ ਨਾਲ ਸੀ?
ਮੀਡੀਆ ਤੇ ਬੋਲੋ ਤੁਸੀਂ ਵੀ ਆਹ ਉਦੋਂ ਸ਼੍ਰੋਮਣੀ ਕਮੇਟੀ।
ਮੈਂ ਤਾਂ ਮੁਕਤਸਰ ਸੀ ਉਦੋਂ।
ਤੁਸੀਂ ਹੈ ਨਹੀਂ ਸੀ।
ਮੈਂ ਤਾਂ 2017 ਚ ਆਇਆ।
ਚਲੋ, ਉਦੋਂ ਬੋਲੇ ਨਹੀਂ ਸੀ ਮਾਫੀ ਵੇਲੇ?
ਹਾਂ, ਬਹੁਤ ਵਾਰੀ ਆ, ਪੁੱਛੋ।
ਅੱਛਾ, ਚਲੋ, ਅਸੀਂ ਤਾਂ ਤੁਹਾਨੂੰ ਪੁੱਛਦੇ ਹਾਂ, ਸਾਡੇ ਜਥੇਦਾਰ ਹੋ ਜੀ।
ਦੱਸ ਦਿਓ, ਮੀਡੀਆ ਤੇ ਮੈਂ ਬੋਲ ਦੂੰਗਾ।
ਨਹੀਂ, ਨਹੀਂ, ਅਸੀਂ ਤਾਂ ਉੱਥੋਂ ਪੁੱਛਣਾ ਚਾਹੁੰਦੇ ਹਾਂ। ਨਹੀਂ, ਨਹੀਂ, ਇੱਕ ਦੋ ਸਵਾਲ ਹੋਰ ਪੁੱਛ ਲਈਏ ਬਾਈ ਜੀ। ਮਸਾਂ ਤੁਸੀਂ ਸਾਡੇ ਜਥੇਦਾਰ ਹੋ, ਸਾਡੀ ਕੌਮ ਦੇ ਮਹਾਨ।
ਮੈਨੂੰ ਇਹਨਾਂ ਨੂੰ ਵੀ ਪੁੱਛ ਲੈਣ ਦਿਓ ਨਾ ਕੁਛ।
ਨਹੀਂ, ਅੱਛਾ, ਆਹ ਵੀ ਬੋਲ ਦਿਓ ਮਾੜਾ ਜਿਹਾ ਇਹਨਾਂ ਬਾਰੇ ਜੀ। ਆਪਣਾ ਬਰਗਾੜੀ ਕਾਂਡ ਵਾਲੇ ਵੀ ਇਹ ਕਿਹਨੇ ਕਰਾਇਆ ਇਹ, ਨਾਂ ਲਿਓ ਜਮਾ ਹਾਂ, ਅਸੀਂ ਤਾਂ ਸਾਰੀ ਉਮਰ ਦੇ ਕੀਰਤਨ ਸੁਣੀ ਜਾਂਦੇ ਆ ਜੀ।
ਮੈਂ ਸਾਰਾ ਬੋਲ ਕੇ ਤੁਸੀਂ ਕੀਰਤਨ ਸੁਣੋ ਚੱਲ ਕੇ। ਚਲੋ।
ਤੁਸੀਂ ਵੀ ਸੁਣਨ ਦਾ ਦਮ ਮਾਤਾ
ਤੁਸੀਂ ਵੀ ਰੱਖੋ ਜੀ। ਅਕਾਲੀ ਫੂਲਾ ਸਿੰਘ ਵਾਲੇ ਕਕਾਰ ਵਾਪਸ ਲਿਆਓ ਜੀ। ਤੁਸੀਂ ਫੈਸਲੇ ਲਓ।
ਅਖੰਡ ਪਾਠ ਸਾਹਿਬ ਨਹੀਂ ਪ੍ਰਕਾਸ਼ ਹੋਣ ਦਿੱਤੇ ਤੁਸੀਂ। ਕੌਮ ਦੇ ਠੇਕੇਦਾਰ ਬਣੇ ਫਿਰਦੇ ਹੋ।
ਜਿਹੜਾ ਤੁਸੀਂ ਇੱਕ ਬਿਆਨ ਦਿੱਤਾ, ਦਿੱਲੀ ਨਾਲ ਯਾਰੀ ਆ, ਉਹ 'ਚ ਹਾਸੀ ਸੱਚੀ
ਗੱਲ ਤਾਂ ਕਰਦੇ ਹੋ ਤੁਸੀਂ। ਪਾੜਦੀ ਆ। ਸੱਚੀ ਗੱਲਾਂ ਤਾਂ ਕਰਦੇ।
ਸਾਨੂੰ ਇਹ ਲਫ਼ਜ਼ ਤੁਹਾਨੂੰ
ਕੀ ਹੋ ਗਿਆ ਵਿੱਚ?
ਸਵਾਲਾਂ ਦੇ ਜਵਾਬ ਦਿੱਤੇ ਤੋਂ ਬਿਨਾਂ ਭੱਜਦੇ ਹੋਏ ਜਥੇਦਾਰ, ਕਾਗਜ਼ੀ ਜਥੇਦਾਰ।
ਸਾਡੇ ਜਥੇਦਾਰ ਹੋ, ਸਾਨੂੰ ਪੰਜ ਜਵਾਬ ਦਿਓ।
ਕੀ ਪੰਜ ਸਵਾਲ?
ਪੰਜ ਸਵਾਲ ਸਾਰਿਆਂ ਨਾਲੋਂ ਪਹਿਲਾਂ ਅਸੀਂ ਪੁੱਛਿਆ ਸੀ, ਭੈਣ ਚੁੰਨੀ ਲਾ ਲਾ ਪਹਿਲਾਂ ਤਾਂ ਮੇਰੀ ਭੈਣ ਬਣ ਕੇ ਨਾ, ਵੀ ਤੁਸੀਂ ਜੀ ਕਦੇ ਗੁਰਦੇਵ ਸਿੰਘ kaunke ਵਾਲੇ ਮੁੱਦੇ ਤੇ ਬੋਲੇ ਹੋ? ਤੁਹਾਡਾ ਇੰਨਾ ਚਿਰ ਜਾਰੀ ਰਹੀ, ਤੁਸੀਂ ਬਰਗਾੜੀ ਕਾਂਡ ਤੇ ਬੋਲੇ? ਮਾਫੀ ਕਰੀ ਉੱਥੇ ਹੁਕਮਨਾਮੇ ਜਾਰੀ ਕਰਕੇ, ਉਦੋਂ ਇਹ ਵਿੱਚ ਨਹੀਂ ਸੀ। ਕਦੇ ਤੁਸੀਂ ਬੋਲੇ? ਇੰਨਾ ਜ਼ੁਲਮ ਹੋਇਆ ਸਿੱਖ ਕੌਮ ਤੇ, ਬੋਲੇ ਕਦੇ? ਬੰਦੀ ਸਿੰਘਾਂ ਲਈ ਪਹਿਲਾਂ ਬੋਲੇ? ਇੰਨਾ ਚਿਰ ਦੇ ਬੈਠੇ ਨੇ ਇਹ, ਇੰਨਾ ਚਿਰ ਜਥੇਦਾਰੀਆਂ ਕਰ ਲਈਆਂ, ਮੇਰੇ ਖਿਆਲ 'ਚ ਤਿੰਨ ਪਲਾਨ ਜਥੇਦਾਰ ਰਿਹਾ ਹੋਊਗਾ ਇਹ ਨਾ ਰਿਹਾ, ਹਜੇ ਦਿੱਲੀ ਨਾਲ ਯਾਰੀਆਂ ਨੇ। ਅਸੀਂ ਇਹਨਾਂ ਨੂੰ ਪੁੱਛਦੇ ਹਾਂ ਵੀ ਖੁੱਲ੍ਹ ਕੇ ਸਾਹਮਣੇ ਕਿਉਂ ਨਹੀਂ ਆਉਂਦੇ? ਸਵਾਲ ਦੇਣ ਤੋਂ ਭੱਜ ਗਏ। ਤੁਹਾਡੇ ਸਾਹਮਣੇ ਤੁਸੀਂ ਉਰੇ ਸੀ, ਉਹਨਾਂ ਕੋਲੇ ਵੀਡੀਓਆਂ ਲੈ ਲਿਓ। ਹੋਰ ਭੈਣੇ, ਅਸੀਂ ਤਾਂ ਕਾਮ ਹੈ, ਅਨੰਨ ਸੇਵਕਾਂ, ਕਿਸੇ ਦੇ ਸਕੇ ਨਹੀਂ ਕੋਈ। ਸਾਨੂੰ ਰਾਜਨੀਤਿਕ ਜਿਹੜਾ ਖੁੱਲ੍ਹ ਕੇ ਸਿੱਖੀ ਦੀ ਗੱਲ ਕਰੂ, ਅਸੀਂ ਉਹਦੇ
ਉਹਦੇ ਨਾਲ ਤੁਰਾਂਗੇ।
ਜਿਵੇਂ ਜਥੇਦਾਰ ਜਿਹੜਾ ਹੁੰਦਾ ਉਹ ਕੌਮ ਦਾ ਮੇਨ ਆਗੂ ਹੁੰਦਾ ਹੈ ਨਾ, ਉਹਨਾਂ ਦੀਆਂ ਜ਼ਿੰਮੇਵਾਰੀਆਂ ਹੁੰਦੀਆਂ ਨੇ, ਤਾਂ ਕੀ ਲੱਗਦਾ ਫਿਰ ਸਾਡੇ ਕੌਮ ਨੂੰ ਕਿਹੋ ਜਿਹੇ ਜਥੇਦਾਰ ਦੀ ਲੋੜ ਹੈ?
ਹਵਾਰੇ ਵਰਗੇ ਚਾਹੀਦੇ।
ਹਵਾਰੇ ਵਰਗੇ, ਜਗਤਾਰ ਸਿੰਘ ਹਵਾਰੇ ਵਰਗੇ।
ਵਰਗੇ।
ਸਾਨੂੰ ਜੱਫੇ ਮਾਰਾਂ ਦੇ ਨਹੀਂ, ਜਥੇਦਾਰਾਂ ਦੀ ਲੋੜ ਹੈ।
amritpal ਵਰਗੇ ਚਾਹੀਦੇ ਸਾਨੂੰ।
ਸਾਨੂੰ ਜੋ ਸਾਡੇ ਪੁਰਾਤਨ ਸਿੰਘ ਹੈ, ਪੁਰਾਤਨ ਸਿੱਖੀ ਵਰਗੇ ਚਾਹੀਦੇ ਨੇ।
ਅੱਛਾ, ਅੱਜ ਇੱਥੇ ਪਹੁੰਚੇ ਹੋ, ਦੀਪ ਸਿੱਧੂ ਦੀ ਯਾਦ ਦੇ ਵਿੱਚ ਇੱਥੇ ਪ੍ਰੋਗਰਾਮ ਹੈ, ਕੀ ਕਹਿਣਾ ਚਾਹੋਗੇ? ਅਜੇ ਵੀ ਜਿਹੜਾ ਇਹ ਸ਼ੰਭੂ ਬਾਰਡਰ ਤੇ ਉਹੀ ਸ਼ੰਭੂ ਬਾਰਡਰ, ਉਹੀ ਨੌਜਵਾਨ ਹੈ, ਉਹੀ ਕਿਸਾਨ ਹੈ, ਫਿਰ ਉਹਨੂੰ ਯਾਦ ਕੀਤਾ।
ਇਹਨਾਂ ਨੇ ਤਖਤ ਤੇ ਅਖੰਡ ਪਾਠ ਸਾਹਿਬ ਨਹੀਂ ਹੋਣ ਦਿੱਤਾ, ਇਹ ਵੱਡੇ ਜਥੇਦਾਰਾਂ ਨੇ।
ਨਹੀਂ, ਇਹ ਗੱਲ ਕੱਟ ਦਿਓ ਭੈਣੇ, ਉਹ ਗੱਲ ਮਾਤਾ ਨੇ ਦੱਸਤੀ ਮੈਨੂੰ, ਉੱਥੇ ਵੱਧ ਰੱਖੇ ਹੋਏ ਸੀ। ਯਾਦ ਚ ਆਏ ਆ, ਦਿੱਲੀ ਬਾਰਡਰ ਤੇ ਚੱਲ ਰਿਹਾ, ਮੈਂ ਕਹਿਣਾ ਉੱਥੇ ਵੀ ਪਹੁੰਚੋ, ਅੱਜ 10 ਤਰੀਕ ਨੂੰ ਹੁਕਮ ਜਾਰੀ ਹੋਣਗੇ, ਹਨਾ। ਪਰ ਆਪਾਂ ਤਾਂ ਇੱਕ ਕੌਮ ਥੱਲੇ, ਜਿੰਨਾ ਚਿਰ ਇੱਕ ਝੰਡੇ ਥੱਲੇ ਸਿੱਖ ਕੌਮ ਇਕੱਠੀ ਨਹੀਂ ਹੁੰਦੀ, ਆਪਾਂ ਤਾਂ ਦੇਖੋ ਕੂਕਰ ਹੈ ਜੀ, ਆਪਾਂ ਕੋਈ ਲੀਡਰ ਹੀ ਨਹੀਂ ਜਾਣਾ, ਤੁਹਾਡਾ ਰਿਕਾਰਡ ਹੋ ਜਾਂਦਾ। ਕੋਈ ਅਸੀਂ ਵੋਟਾਂ ਨਹੀਂ ਮੰਗਣੀਆਂ, ਕੋਈ ਲੀਡਰ ਸਕੀ ਨਹੀਂ ਹੈਗਾ ਸਿੱਖ ਕੌਮ ਦਾ। ਦੱਸੋ ਕੌਣ ਹੈ ਜੀ? ਮੈਨੂੰ ਇੱਕ ਜਵਾਬ ਦੇ ਦਿਓ, ਮੈਂ ਫਿਰ ਉਹ ਤੇ ਵਿਚਾਰ ਕਰੂੰਗਾ। ਚਲੋ ਵੀ ਇਹਨੇ ਸਿੱਖੀ ਲਈ ਕੁਛ ਤਾਂ ਕੁਰਬਾਨੀ ਕਰੀ ਹੋਵੇ, ਉਹ ਨੇ ਜਿਨ੍ਹਾਂ ਨੇ ਸਾਡੇ ਨਾਲ 5-5 ਸਾਲ, ਉਹ ਸਾਡੇ ਲੀਡਰ ਨੇ ਜਿਨ੍ਹਾਂ ਨੇ ਸਾਡੇ ਨਾਲ 10-10 ਸਾਲ ਜੇਲ੍ਹਾਂ ਕੱਟੀਆਂ, ਜਿਨ੍ਹਾਂ ਨੇ ਆਪਦੇ ਪਰਿਵਾਰ ਦੇ ਜੀ ਗਵਾਏ ਨੇ, ਹਨਾ, ਆਪਦੇ ਪਰਿਵਾਰ ਗਵਾਏ ਨੇ। ਹੁਣ 700 ਕਿਸਾਨ ਅਸੀਂ ਪਿਛਲੀ ਦਿੱਲੀ ਦੇ ਸ਼ਹੀਦ ਕਰਵਾਏ, ਹੁਣ ਫੇਰ ਆਪਣੇ ਲੀਡਰ ਲੜੀ ਜਾਂਦੇ ਨੇ। ਤਾਂ ਆਪਾਂ ਇੱਕ ਵਾਰ ਹੀ ਕਿਉਂ ਨਹੀਂ ਲੋਕਾਂ ਦੇ ਜਵਾਕ ਹੈ ਆਪਣੇ। ਹੁਣ ਕੱਲ ਨੂੰ ਮੈਂ ਕਹਿਦਾ ਮੇਰੇ, ਮੈਂ ਨਸ਼ਾ ਖੁਦ ਫੜਦਾ ਜੀ, ਮੈਂ ਨਹੀਂ ਕਿਸੇ ਦਾ ਜਵਾਕ ਮਰਵਾਉਂਦਾ, ਹਨਾ। ਮੈਂ ਜਿੱਥੇ ਤੱਕ ਹੱਥ ਤੋਂ ਫੜਿਆ ਜਾਊ ਓਨਾ ਚਿਰ ਫੜਾਂਗੇ। ਮੈਂ ਕਿਸੇ ਨੂੰ ਕਿਉਂ ਕਹਾਂ ਭਾਈ ਜਾ ਕੇ ਲੜੋ।
ਇੱਕ ਨਾਰਾ ਨੌਜਵਾਨ ਅਕਸਰ ਲਾਉਂਦੇ ਆ ਕਿ ਦੀਪ ਸਿੰਘ ਤੇਰੀ ਸੋਚ ਤੇ ਪਹਿਰਾ ਦੇਵਾਂਗੇ ਠੋਕ ਕੇ।
ਹਾਂ,
ਕਿੰਨਾ ਕੁ ਲੱਗਦਾ ਉਸ ਨਾਰੇ ਦੇ ਉੱਤੇ ਅਮਲ ਕਿੰਨਾ ਕੁ ਲੋਕ ਕਰਦੇ?
ਆਪਾਂ ਤਾਂ ਪੂਰਾ ਕਰਦੇ ਹਾਂ ਲੋਕਾਂ ਦਾ, ਆਪਾਂ ਹੀ ਕਹਿ ਸਕਦੇ ਹਾਂ ਭੈਣੇ, ਕਿਸੇ ਦੇ ਮਨ ਦਾ ਲੋਕ ਵੀ ਬਹੁਤ ਦਿੰਦੇ ਨੇ। ਭਗਤ ਸਿੰਘ ਦੇ ਨਾਂ ਤੇ ਵੀ ਲੱਗਦੇ ਨੇ, ਊਧਮ ਸਿੰਘ ਦੇ ਨਾਂ ਤੇ ਲੱਗਦੇ, ਕਰਤਾਰ ਸਿੰਘ, ਗੁਰੂ ਗੋਬਿੰਦ ਸਿੰਘ ਦੇ। ਲੋਕ ਜਿੰਨਾ ਚਿਰ ਗੁਰੂ ਗ੍ਰੰਥ ਸਾਹਿਬ ਦੀ ਇੱਕ ਇੱਕ ਪੰਕਤੀ ਤੇ ਅਸਰ ਨਹੀਂ ਕਰਦੇ ਨਾ, ਓਨਾ ਚਿਰ ਜਾਂ ਉਹ ਕੇਸਰੀ ਨਿਸ਼ਾਨ ਸਾਹਿਬ ਚੱਕਦੇ ਨਹੀਂ ਅਸਲੀ ਪੁਰਾਤਨ, ਓਨਾ ਚਿਰ ਨਹੀਂ ਹੋਣਾ। ਸੋਚ ਤੇ ਪਹਿਰਾ ਦੇਣਾ, ਹਰੇਕ ਦੇ ਆਪਣੇ ਆਈਡਲ ਹੁੰਦੇ ਨੇ। ਸਾਨੂੰ ਵੀ ਝੰਜੂੜਿਆ ਜਗਾਇਆ, ਅਸੀਂ ਸਭ ਇਤਿਹਾਸ ਪੜ੍ਹਿਆ, ਭੁੱਲੇ ਪੜ ਕੇ ਰਾਹਾਂ ਤੋਂ ਆਇਆ। ਸਾਡਾ ਮੁੱਦਾ ਇੱਕ ਨਸ਼ਾ, ਤੁਹਾਨੂੰ ਪਤਾ ਹੀ ਹੋਣਾ ਨਸ਼ਾ ਹੈ।
ਨਹੀਂ, ਇੱਕ ਝੰਡੇ ਥੱਲੇ ਇਕੱਠੇ ਹੋਣ ਦੀ ਗੱਲ ਕਰਦੇ ਹੋ, ਪਰ ਆਪਸ ਦੇ ਵਿੱਚ ਹੀ ਜਿਹੜੀ ਹੈ ਕਈ ਵਾਰੀ ਉਹ ਲੜਾਈ ਫੁੱਟ ਨਜ਼ਰ ਆਉਂਦੀ ਹੈ।
ਹਾਂ, ਉਹੀ ਤਾਂ ਗੱਲ ਹੈ ਨਾ ਭੈਣੇ। ਇੱਕ
ਬੀਤੀ ਰਾਤ ਹੀ lakha sidhana ਨੂੰ ਰੋਕਿਆ ਗਿਆ ਕਿਸਾਨਾਂ ਦੇ ਵੱਲੋਂ, ਜਿਹੜਾ ਉਹ ਧਰਨੇ ਚੋਂ ਨਿਕਲ ਰਿਹਾ ਸੀ। ਪੂਰੇ ਮਾਮਲੇ ਬਾਰੇ ਪਤਾ ਹੋਊਗਾ ਤੁਹਾਨੂੰ।
ਮੈਂ ਤਾਂ ਭੈਣ ਹਜੇ ਉਲਝਿਆ ਹੋਇਆ, ਦੇਖਿਆ ਨਹੀਂ। ਹੁਣ ਕੱਲ ਮੈਨੂੰ ਵੀ ਕੋਈ ਘੇਰ ਸਕਦਾ, ਕੱਲ ਨੂੰ ਕੋਈ ਕੁੱਟਮਾਰ ਹੋਣਾ, ਹਨਾ। ਆਹ ਦੇਖੋ ਭੈਣੇ, ਇਹ ਤਾਂ ਚਲੋ ਹਨਾ, ਆਪਾਂ ਦਾ ਕੋਈ ਇਹ ਤਾਂ ਮਾੜੀ ਗੱਲ ਹੈ ਜੋ ਕੋਈ ਕਿਸੇ ਪੰਜਾਬ ਲਈ ਲੜਦੇ ਬੰਦੇ ਨੂੰ ਘੇਰਦਾ ਹੈ ਕਿ ਨਹੀਂ ਭੈਣ ਜੀ? ਕੋਈ ਪੰਜਾਬ ਲਈ ਬੋਲਦਾ ਤਾਂ ਹੈਗਾ ਅਕਸਰ ਨੂੰ ਆਪਦਾ ਘਰ ਛੱਡ ਕੇ। ਜੇ ਆਪਾਂ ਨੂੰ, ਹਾਂ, ਆਪਾਂ ਨੂੰ ਲੀਡਰਾਂ ਨੂੰ ਸਵਾਲ, ਹੁਣ ਆਹ ਜਥੇਦਾਰਾਂ ਨੂੰ ਜੋ 5-5 ਸਾਲ 10-10 ਸਾਲ ਰਾਜ ਕਰਤਾ, ਉਹਨਾਂ ਨੂੰ ਸਵਾਲ ਪੁੱਛਣ ਦਾ ਹੱਕ ਹੈ, ਨਾ ਕਿ ਹਰੇਕ ਆਮ ਬੰਦੇ ਨੂੰ ਘੇਰ ਕੇ ਸਵਾਲ ਪੁੱਛਣਾ। ਹੁਣ ਮੈਨੂੰ ਕੀ ਪੁੱਛਣਾ, ਕੋਈ ਮਰਜ਼ੀ ਆ ਕੇ ਤੂੰ ਪੁੱਛ ਲੈ ਭੈਣ, ਜਿਹੜਾ ਕੋਈ ਮਰਜ਼ੀ ਤੇਰੇ ਦਿਲ ਚ ਉਹੀ ਪੁੱਛ ਲੈ, ਉਹੀ ਜਵਾਬ ਦੇਊਂਗਾ। ਮੈਨੂੰ ਕੋਈ ਮਰਜ਼ੀ ਬੰਦਾ ਕੁਛ ਮਰਜ਼ੀ ਪੁੱਛ ਲੈ, ਜਿੰਨੇ ਜੋਗਾ ਹੈਗਾ। ਰਾਜ ਕਰਤਾ ਨੂੰ ਪੁੱਛ ਸਕਦੇ ਆਪਾਂ ਜਿਹਨੇ ਰਾਜ ਕਰ। ਹੁਣ ਅਸੀਂ ਕੋਈ ਰਾਜ ਕਰਤਾ ਨਹੀਂ, ਆਮ ਬੰਦੇ ਆ, ਦੇਸੀ ਬੰਦੇ ਆ, ਖੇਤੀ ਕਰਦੇ ਆ, ਆਹ ਡਾਂਗ ਚੱਕੀ ਫਿਰਦੇ ਆ, ਗੋਹਾ ਸੁੱਟ ਕੇ ਘਰੋਂ ਆ ਕੇ ਫਿਰ ਜਾ ਕੇ ਗੋਹਾ ਸੁੱਟ ਲਾਂਗੇ, ਸਿੱਧੀ ਜੀ ਗੱਲ ਹੈ ਹਨਾ। ਸਵਾਲ ਉਹਨਾਂ ਨੂੰ ਪੁੱਛੋ ਜਿਨ੍ਹਾਂ ਨੇ ਆਪਣੇ ਤੇ 15-15 20-20 ਸਾਲ ਰਾਜ ਕਰੇ ਨੇ, ਜਾਂ ਜਿਹੜੇ ਆਪਣੀ ਤਾਂ ਸੁਪਰੀਮ ਪਾਵਰ ਗੁਰੂ ਗ੍ਰੰਥ ਸਾਹਿਬ ਹੈ, ਗੁਰਦੁਆਰਾ, ਜਿਹੜੇ ਹੁਣ ਉਰੇ ਜਥੇਦਾਰ ਨੇ, ਜਥੇਦਾਰੀਆਂ ਕਰੀਆਂ ਨੇ, ਫਿਰ ਕੀ ਹੋਇਆ? ਤੁਸੀਂ ਅੱਜ ਬਿੱਲੀ ਥੈਲਿਓਂ ਬਾਹਰ ਹੋ ਗਈ, ਅੱਜ ਅੱਡ ਹੋ ਗਏ, ਤੁਸੀਂ ਨਿੰਦਣ ਲੱਗ ਗਏ। 15 ਸਾਲ ਤਾਂ ਉਹਨਾਂ ਨਾਲ ਸੀ, ਉਦੋਂ ਕਿਉਂ ਨਹੀਂ ਨਿੰਦੇ? ਹਜੇ ਵੀ ਸਵਾਲਾਂ ਦੇ ਜਵਾਬ ਨਹੀਂ। ਅਸੀਂ ਹੱਥ ਬੰਨ੍ਹ ਕੇ ਬੇਨਤੀ ਕਰੀ ਵੀ ਤੁਸੀਂ ਸਾਡੇ ਜਥੇਦਾਰ ਹੋ, ਸਾਨੂੰ ਜਵਾਬ ਦਿਓ ਜੀ, ਸਾਨੂੰ ਜਵਾਬ ਦਿਓ। ਨਹੀਂ ਦਿੰਦੇ, ਕਿਉਂ ਨਹੀਂ ਦਿੰਦੇ ਪਤਾ ਨਹੀਂ, ਪਰਮਾਤਮਾ ਨੂੰ ਪਤਾ, waheguru ਨੂੰ ਪਤਾ, ਭਲੀ ਕਰੂ ਕਰਤਾਰ।
ਜੀ ਸ਼ੁਕਰੀਆ ਜੀ, ਧੰਨਵਾਦ। ਤਾਂ parminder Singh.